Dhan Guru Gobind Singh Ji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਨੂੰ ਸਾਂਝੀਆਂ ਕਰਨਾ ਹੈ ਸਾਧ ਸੰਗਤ, ਉਹ ਬੇਨਤੀਆਂ ਅਤੀ ਜ਼ਰੂਰੀ ਨੇ, ਬਹੁਤ ਜ਼ਰੂਰੀ ਬੇਨਤੀਆਂ ਨੇ। ਗੁਰਮੁਖ ਪਿਆਰਿਓ, ਇਹ ਗੱਲ ਜਿਹੜੀ ਹੈ ਉਹ ਸਾਨੂੰ ਸਮਝਣੀ ਪਏਗੀ। ਪਿਆਰਿਓ, ਕਈ ਵਾਰੀ ਆਪਾਂ ਇਸ ਵਿਸ਼ੇ ਨੂੰ ਜਿਹੜਾ ਹੈ ਵਿਚਾਰ ਵੀ ਚੁੱਕੇ ਹਾਂ ਕਿ ਅਨੋਖੀ ਸੇਵਾ ਜੋ 24 ਸਾਲਾਂ 'ਚ ਪਹਿਲੀ ਵਾਰ ਹਰਮੰਦਰ ਸਾਹਿਬ ਹੋਏ ਨਤਮਸਤਕ ਤਖਤ ਸ੍ਰੀ ਹਜੂਰ ਸਾਹਿਬ ਦੇ ਜਥੇਦਾਰ ਬਾਬਾ ਕੁਲਵੰਤ ਸਿੰਘ ਸਾਹਿਬ ਜੀ, ਉਹਦੇ ਬਾਰੇ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਾ ਘਰ ਇੱਕੋ ਹੀ ਹੈ ਪਿਆਰਿਓ, ਗੁਰੂ ਦਾ ਘਰ ਇੱਕੋ ਹੀ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਸਤਿਗੁਰੂ ਦੀ ਕਿਰਪਾ, ਸਤਿਗੁਰੂ ਦੀ ਰਹਿਮਤ ਜਿਹੜੀ ਹੈ ਉਹ ਸਭਨਾਂ ਤੇ ਵਰਤਦੀ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਪਿਆਰਿਓ, ਯਾਦ ਰੱਖਿਓ ਕਿ ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਜਿਹੜੀ ਹੈ ਉਹ ਸਭਨਾਂ ਤੇ ਵਰਤਦੀ ਹੈ ਤੇ ਚਾਹੇ ਕੋਈ ਜਿਵੇਂ ਦਾ ਮਰਜ਼ੀ ਹੋਵੇ, ਸਤਿਗੁਰੂ ਹਰ ਇੱਕ ਤੇ ਬਰਾਬਰ ਕਿਰਪਾ ਕਰਦੇ ਨੇ। ਉਹ ਗੱਲ ਵੱਖਰੀ ਹੈ ਵੀ ਕਿਸੇ ਤੇ ਪਹਿਲਾਂ ਹੋ ਜਾਂਦੀ ਹੈ, ਕਿਸੇ ਤੇ ਜਿਹੜੀ ਹੈ ਥੋੜ੍ਹੀ ਜਿਹੀ ਲੇਟ ਹੁੰਦੀ ਹੈ। ਤੁਸੀਂ ਵੇਖਿਆ ਹੋਊਗਾ ਪਿਛਲੇ ਦਿਨਾਂ ਦੇ ਵਿੱਚ, ਪਹਿਲਾਂ ਆਪਾਂ ਇਸ ਵਿਸ਼ੇ ਨੂੰ ਸਮਝ ਲਈਏ, ਬਾਕੀ ਬੇਨਤੀਆਂ ਆਪਾਂ ਨਾਲ ਹੀ ਨਾਲ ਕਰਾਂਗੇ। ਅਨੋਖੀ ਸੇਵਾ, 24 ਸਾਲਾਂ 'ਚ ਪਹਿਲੀ ਵਾਰ ਨਤਮਸਤਕ ਹੋਏ ਹਰਮੰਦਰ ਸਾਹਿਬ ਵਿਖੇ ਤਖਤ ਸ੍ਰੀ ਹਜੂਰ ਸਾਹਿਬ ਦੇ ਜਿਹੜੇ ਜਥੇਦਾਰ ਕੁਲਵੰਤ ਸਿੰਘ ਸਾਹਿਬ ਜੀ, ਜਥੇਦਾਰ ਸਾਹਿਬ ਜੀ, ਤਖਤ ਸ੍ਰੀ ਹਜੂਰ ਸਾਹਿਬ ਦੇ ਜਿਹੜੇ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਪਹਿਲੀ ਵਾਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। 24 ਸਾਲ ਬਾਅਦ ਆਏ। ਕਹਿੰਦੇ ਪਹਿਲਾਂ ਆਏ ਸੀ 2000 ਦੇ ਵਿੱਚ, ਉਦੋਂ ਉਹ ਨਤਮਸਤਕ ਹੋ ਕੇ ਗਏ ਸੀ, ਮੱਥਾ ਟੇਕ ਕੇ ਗਏ ਸੀ। 24 ਸਾਲ ਬਾਅਦ ਆਏ ਨੇ ਤੇ ਕਿੱਡੀ ਵੱਡੀ ਲੰਮੇ ਸਮੇਂ ਦੀ ਜਿਹੜੀ ਹੈ ਉਹਨਾਂ ਨੇ ਵਿੱਥ ਪਾ ਦਿੱਤੀ। ਚਲੋ ਜਿਵੇਂ ਮਰਜ਼ੀ, ਚਲੋ ਬਾਕੀ ਆਪਾਂ ਕਹਿੰਦੇ ਹਾਂ ਵੀ ਜਿਵੇਂ ਜਦੋਂ ਮਹਾਰਾਜ ਨੇ ਜਿੱਥੋਂ ਸੇਵਾ ਲੈਣੀ ਹੋਵੇ ਉਦੋਂ ਹੀ ਉੱਥੋਂ ਲੈਂਦੇ ਆ। 24 ਸਾਲ ਬਾਅਦ ਆਏ ਤੇ ਬਤੌਰ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਵਜੋਂ ਉਹ ਸੇਵਾ ਨਿਭਾ ਰਹੇ ਨੇ, ਅੱਜ ਵੀ ਮੌਜੂਦ ਨੇ। ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਜਿਹੜੇ ਨੇ ਵਿਸ਼ੇਸ਼ ਜਹਾਜ਼ ਰਾਹੀਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਸੀ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਉਹਨਾਂ ਨੇ ਦਰਸ਼ਨ ਦੀਦਾਰੇ ਕੀਤੇ, ਇਸ਼ਨਾਨ ਵੀ ਕੀਤਾ ਸਰੋਵਰ ਦੇ ਵਿੱਚ ਅਤੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਉਹਨਾਂ ਨੇ ਅਰਦਾਸ ਵੀ ਕੀਤੀ।
ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਬਣਨ ਤੋਂ ਬਾਅਦ ਨਿਰੰਤਰ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਸੇਵਾਵਾਂ ਨਿਭਾਉਂਦੇ ਆ ਰਹੇ ਨੇ ਤੇ ਹਜੂਰ ਸਾਹਿਬ ਤੋਂ ਉਹ ਕਦੇ ਬਾਹਰ ਨਹੀਂ ਜਾਂਦੇ। ਜਿੱਥੇ ਵੀ ਕੋਈ ਸਿਆਸੀ ਮੀਟਿੰਗ ਹੋਵੇ ਜਾਂ ਕਿਤੇ ਜਾਣਾ ਹੋਵੇ, ਕਿਤੇ ਉਹਨਾਂ ਦੀ ਜ਼ਰੂਰਤ ਪੈ ਜੇ, ਤਾਂ ਉਹਨਾਂ ਦਾ ਇੱਕ ਜਿਹੜਾ ਸੇਵਾਦਾਰ ਹੈ, ਸਿਰਫ ਉਹਨਾਂ ਦੇ ਤਰਫੋਂ ਉਹੀ ਜਾਏਗਾ, ਉਹ ਆਪ ਨਹੀਂ ਜਾਂਦੇ ਕਿਤੇ ਵੀ। ਕਿਤੇ ਵੀ ਜਾ ਕੇ ਉਹ ਹਿੱਸਾ ਨਹੀਂ ਲੈਂਦੇ ਕਿਸੇ ਮੀਟਿੰਗ ਦੇ ਵਿੱਚ ਜਾਂ ਕਿਤੇ ਜਾਣਾ ਹੋਵੇ, ਕਿਤੇ ਨਹੀਂ ਉਹ ਜਾਂਦੇ ਹੈਗੇ। ਉਹ ਸਿਰਫ ਆਪਣੀ ਮਰਜ਼ੀ ਨਾਲ ਹਰਿਮੰਦਰ ਸਾਹਿਬ ਆਏ ਸੀ, ਪਰ ਉਹ ਕਿਤੇ ਵੇਖਿਆ ਵੀ ਉਹ ਕਿਤੇ ਗਏ? ਇੱਥੇ ਸਾਡੇ ਵਾਲੇ ਜਥੇਦਾਰਾਂ ਨੂੰ ਵੇਖ ਲਓ, ਉਹ ਕਦੇ ਕਿੱਧਰ ਕਦੇ ਕਿੱਧਰ। ਕਦੇ ਜਥੇਦਾਰ ਸਾਡੇ ਸਿਆਸੀ ਪਾਰਟੀਆਂ ਦੇ ਵਿੱਚ ਤੁਰੇ ਫਿਰਦੇ ਹੁੰਦੇ ਆ, ਰਾਘਵ ਚੱਡੇ ਵਰਗਿਆਂ ਦੀਆਂ ਸਗਾਈਆਂ ਦੇ ਵਿੱਚ, ਕਦੇ ਮੰਗਣੀਆਂ 'ਚ, ਕਦੇ ਉਹ ਵਿਆਹਾਂ ਦੇ ਵਿੱਚ, ਤੇ ਕਦੇ ਉਹ ਸਿਆਸੀ ਜਿਹੜੀਆਂ ਕਾਨਫਰੰਸਾਂ ਦੇ ਵਿੱਚ, ਕਦੇ ਉਹ ਵੋਟਾਂ ਮੰਗਣ ਲਈ ਚੜ੍ਹੇ ਰਹਿੰਦੇ ਨੇ, ਕਦੇ ਉਹ ਤੁਸੀਂ ਵੇਖ ਲਓ ਉਹਨਾਂ ਪ੍ਰੈਸ ਵਾਰਤਾ ਕਰਕੇ ਉਹਨਾਂ ਲੋਕਾਂ ਦੀ ਉਹ ਨੁਮਾਇੰਦਗੀ ਕਰਦੇ ਨੇ ਜਿਹੜੇ ਲੋਕ ਇਸ ਚੀਜ਼ ਦੇ ਲਾਇਕ ਨਹੀਂ ਹੈਗੇ, ਕਾਬਲ ਹੀ ਹੈ ਨਹੀਂ। ਸਾਧ ਸੰਗਤ, ਤੇ ਸਾਡੇ ਵਾਲੇ ਜਿਹੜੇ ਨੇ ਉਹ ਬਹੁਤ ਪਿਛਲੇ ਦਰਜੇ ਦੇ ਨੇ, ਕਿਉਂਕਿ ਜਿਹੜੇ ਕੁਲਵੰਤ ਸਿੰਘ ਜੀ ਨਾਲ ਉਹਨਾਂ ਦਾ ਮੁਕਾਬਲਾ ਨਹੀਂ ਹੋ ਸਕਦਾ, ਉਹਨਾਂ ਦੀ ਕੰਪੈਰੀਜ਼ਨ ਨਹੀਂ ਹੋ ਸਕਦੀ, ਕਿਉਂਕਿ ਗਿਆਨੀ ਕੁਲਵੰਤ ਸਿੰਘ ਜੀ ਕਿਤੇ ਜਾਂਦੇ ਨਹੀਂ। ਉਹਨਾਂ ਦਾ ਮਕਸਦ ਹੈ ਸਿਰਫ ਸੇਵਾ, ਜੋ ਭਾਵਨਾ ਜਿਹੜੀ ਉਹਨਾਂ ਨੂੰ ਮਿਲੀ ਹੋਈ ਹੈ ਸੇਵਾ, ਬਸ ਉਹਨਾਂ ਨੇ ਉਹ ਸੇਵਾ ਨਿਭਾਉਣੀ ਹੈ, ਉਹਨਾਂ ਨੇ ਸਿਰਫ ਉਹ ਸੇਵਾ ਨਿਭਾਉਣੀ ਹੈ। 4 ਮਹੀਨੇ ਪਹਿਲਾਂ ਬਾਬਾ ਕੁਲਵੰਤ ਸਿੰਘ ਜੀ ਨੇ ਹਰਨੀਆਂ ਦਾ ਆਪਰੇਸ਼ਨ ਕਰਵਾਇਆ ਸੀ, ਜਿਸ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਨੂੰ ਸਭ ਜਿਹੜਾ ਉਹਨਾਂ ਨੂੰ ਕੁਝ ਸਮਾਂ ਵਜ਼ਨ ਚੁੱਕਣ ਦੇ ਲਈ ਜਿਹੜੀ ਹੈ ਗੱਲ ਕੀਤੀ ਸੀ ਵੀ ਤੁਸੀਂ ਕੋਈ ਵਜ਼ਨ ਨਹੀਂ ਚੁੱਕਣਾ, ਸਲਾਹ ਦਿੱਤੀ ਸੀ। ਤਖਤ ਸ੍ਰੀ ਹਜ਼ੂਰ ਸਾਹਿਬ ਦੀ ਇਸ਼ਨਾਨ ਸੇਵਾ ਦਰਮਿਆਨ ਸੇਵਾ ਕਰਦਿਆਂ ਵਜ਼ਨ ਚੁੱਕਣਾ ਪੈਂਦਾ, ਤੁਹਾਨੂੰ ਪਤਾ ਹੈ, ਜਿਸ ਦੇ ਵਿੱਚ ਇਸ਼ਨਾਨ ਕਰਵਾਉਣ ਵਾਲੀ ਜਿਹੜੀ ਜਲ ਦੀ ਗਾਗਰ ਹੈ ਉਹ ਸ਼ਾਮਲ ਹੈ ਤੇ ਉਹ ਭਾਰੀ ਹੁੰਦੀ ਹੈ ਤੇ ਉਹਨੂੰ ਜ਼ੋਰ ਲਾ ਕੇ ਚੁੱਕਣਾ ਹੁੰਦਾ ਤੇ ਹਰ ਰੋਜ਼ ਇਹ ਸੇਵਾ ਹੁੰਦੀ ਹੈ। ਤੇ ਗਿਆਨੀ ਕੁਲਵੰਤ ਸਿੰਘ ਜੀ ਨੇ ਉਹ ਸੇਵਾ ਨਿਰੰਤਰ ਜਾਰੀ ਰੱਖੀ ਗੁਰੂ ਤੇ ਭਰੋਸਾ ਕਰਕੇ। ਹੁਣ ਤੁਸੀਂ ਇਸ ਚੀਜ਼ ਨੂੰ ਕੀ ਕਹੋਗੇ? ਇਹ ਗੁਰੂ ਦੀ ਵੱਡੀ ਕਿਰਪਾ ਹੈ ਨਾ। ਸਾਧ ਸੰਗਤ, ਅਸੀਂ ਤਾਂ ਮਾੜੇ ਜਿਹੇ ਬਿਮਾਰ ਹੋ ਜਾਈਏ, ਅਸੀਂ ਤਾਂ ਨਿਤਨੇਮ ਛੱਡ ਦਿੰਦੇ ਹਾਂ। ਕੋਈ ਮਾੜਾ ਜਿਹਾ ਡਾਕਟਰ ਸਾਨੂੰ ਕਹਿ ਦੇ ਵੀ ਤੈਨੂੰ ਆਹ ਰੋਗ ਹੈ, ਅਸੀਂ ਤਾਂ ਜੀਣਾ ਹੀ ਛੱਡ ਦਿੰਦੇ ਹਾਂ। ਕਹਿੰਦਾ ਨਾ ਨਾ ਜੀ, ਪਤਾ ਨਹੀਂ ਕੀ ਹੋ ਗਿਆ ਮੇਰੇ ਸਰੀਰ ਨੂੰ, ਪਤਾ ਨਹੀਂ ਹੁਣ ਮੈਂ ਠੀਕ ਹੋਵਾਂਗਾ ਕਿ ਨਹੀਂ, ਮੈਂ ਕੀ ਹੋ ਚੱਲਿਆ। ਅਸੀਂ ਹੌਸਲਾ ਛੱਡ ਜਾਂਦੇ ਹਾਂ। ਪਰ ਜੇ ਗੁਰੂ ਤੇ ਭਰੋਸਾ ਕਰਕੇ ਚੱਲੀਏ ਵੀ ਨਹੀਂ, ਜੋ ਹੋਣਾ ਹੈ ਉਹ ਗੁਰੂ ਨੇ ਕਰਨਾ ਹੈ, ਸਤਿਗੁਰ ਚਾਹਣ ਤਾਂ ਮੈਨੂੰ ਚੰਗਾ ਭਲਾ ਵੀ ਕਰ ਸਕਦੇ ਨੇ, ਮੈਂ ਹੌਸਲਾ ਨਹੀਂ ਛੱਡਣਾ, ਤੇ ਉਦੋਂ ਕਿਰਪਾ ਹੁੰਦੀ ਹੈ। ਤੇ ਗਿਆਨੀ ਕੁਲਵੰਤ ਸਿੰਘ ਜੀ ਹੋਰਾਂ ਨੇ ਹੌਸਲਾ ਨਹੀਂ ਛੱਡਿਆ।
ਤੇ ਜਲ ਦੀ ਗਾਗਰ ਵੀ ਉਹਨਾਂ ਨੇ ਚੁੱਕੀ। ਪਿਛਲੇ ਕੁਝ ਮਹੀਨਿਆਂ ਤੋਂ ਬਾਬਾ ਕੁਲਵੰਤ ਸਿੰਘ ਜੀ ਇਸ਼ਨਾਨ ਦੀ ਸੇਵਾ ਨਹੀਂ ਕਰ ਰਹੇ ਸਨ। ਮੁੜ ਸੇਵਾ ਸ਼ੁਰੂ ਕਰਨ ਤੋਂ ਪਹਿਲਾਂ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਬਾਬਾ ਕੁਲਵੰਤ ਸਿੰਘ ਜੀ ਪਹੁੰਚੇ ਸਨ ਤੇ ਉਹਨਾਂ ਨੇ ਆਸ਼ੀਰਵਾਦ ਲਿਆ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਉਹ ਕਿਤੇ ਜਾਂਦੇ ਨਹੀਂ, ਪਰ ਪਹਿਲੀ ਵਾਰ ਉਹ ਹਰਿਮੰਦਰ ਸਾਹਿਬ ਆਏ 24 ਸਾਲਾਂ ਬਾਅਦ। ਉਹ ਸੇਵਾ ਜਿਹੜੀ ਸੀ ਕੁਝ ਦਿਨ ਦੇ ਲਈ ਉਹਨਾਂ ਨੇ ਤਿਆਗ ਦਿੱਤੀ ਸੀ, ਪਰ ਦੁਬਾਰਾ ਤੋਂ ਮੁੜ ਸੇਵਾ ਸ਼ੁਰੂ ਕਰਨ ਦੇ ਲਈ ਉਹਨਾਂ ਨੇ ਸ਼ੁਰੂਆਤ ਕੀਤੀ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਤੇ 6 ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ। ਸਾਧ ਸੰਗਤ, ਜਿੱਥੇ ਸਭ ਤੋਂ ਵੱਧ ਸਮਾਂ ਗੁਜ਼ਾਰਿਆ ਉਹਨਾਂ 6 ਪਾਤਸ਼ਾਹੀਆਂ ਨੇ। ਜੇ ਆਪਾਂ ਬਹੁਤਾ ਗੱਲ ਕਰੀਏ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹਜੂਰ ਸਾਹਿਬ ਤੋਂ ਇੱਥੇ ਨਤਮਸਤਕ ਹੋਣ ਲਾਏ, ਉਹਨਾਂ ਦੀ ਭਾਵਨਾ ਸੀ। ਤੇ ਪਿਆਰਿਓ, ਹੁਣ ਕੁਝ ਕਹਿੰਦੇ ਜੀ ਉਹ ਖਾਸ ਸੇਵਾ ਕਰਨ ਆਏ ਸੀ, ਕੋਈ ਕਹਿੰਦੇ ਜੀ ਉਹ ਜਾਇਜ਼ਾ ਲੈਣ ਆਏ ਸੀ, ਕੋਈ ਕਹਿੰਦੇ ਜੀ ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਜਾਣਾ ਸੀ ਤਾਂ ਆਏ ਸੀ, ਕੋਈ ਕੁਝ ਕਹਿੰਦਾ ਹੈ। ਤੇ ਜਿਵੇਂ ਜਿਸ ਦੀ ਮੱਤ ਹੈ ਉਵੇਂ ਉਵੇਂ ਉਹ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਕਰਦਾ ਜਾ ਰਿਹਾ। ਪਰ ਅਸਲ ਸੱਚਾਈ ਇਹ ਸੀ ਕਿ ਉਹ ਤਾਂ ਆਏ ਸੀ, ਭਾਵਨਾ ਸੀ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਨਤਮਸਤਕ ਹੋਈਏ, ਮੱਥਾ ਟੇਕੀਏ, ਤਾਂ ਆਏ ਕਿ ਉਹ ਦੁਬਾਰਾ ਤੋਂ ਮੁੜ ਜਿਹੜੀ ਅੰਦਰ ਸੇਵਾ ਹੈ ਗਾਗਰ ਇਸ਼ਨਾਨ ਦੀ ਉਹ ਸ਼ੁਰੂ ਕਰ ਸਕਣ, ਇਸ ਕਰਕੇ ਉਹ ਨਤਮਸਤਕ ਹੋਣ ਲਈ ਆਏ ਸੀ। ਪਿਆਰਿਓ, ਸਾਨੂੰ ਸਿੱਖਣਾ ਚਾਹੀਦਾ ਕਿ ਭਾਵਨਾ ਵੇਖੋ, 1800 ਕਿਲੋਮੀਟਰ ਤੋਂ ਚੱਲ ਕੇ ਉਹ ਇੱਥੇ ਆਏ ਤੇ ਪਿਆਰਿਓ ਅਸੀਂ ਇੱਥੇ ਬੈਠ ਕੇ 50-60 ਕਿਲੋਮੀਟਰ, 150-200 ਕਿਲੋਮੀਟਰ ਦੇ ਦਾਇਰੇ 'ਚ ਬੈਠ ਕੇ ਨਹੀਂ ਅਸੀਂ ਜਾ ਸਕਦੇ। ਸੋਚ ਕੇ ਵੇਖੋ ਪਿਆਰਿਓ, ਇਸ ਗੱਲ ਨੂੰ ਜਰਾ ਵਿਚਾਰ ਕੇ ਵੇਖੋ। ਗੱਲ ਭਾਵਨਾ ਦੀ, ਜੇ ਸਾਡੀ ਭਾਵਨਾ ਬਣ ਜਾਏ ਤੇ ਕੀ ਤੋਂ ਕੀ ਨਹੀਂ ਹੋ ਸਕਦਾ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।